ਵੀ ਸਾਊਦੀ ਅਰਬ ਦੇ ਵਿੱਚ ਇੱਕ ਅਲ ਕੁਰਿਆਤ ਸ਼ਹਿਰ ਆ, ਠੀਕ ਹੈ ਜੀ। ਸੋ ਉੱਥੇ ਇੱਕ ਰੈਸਟੋਰੈਂਟ ਬਣਿਆ ਹੋਇਆ ਸੀਗਾ ਜਿਸ ਦਾ ਨਾਮ ਸੀ ਗੋਲਡਨ ਡੋਮ ਰੈਸਟੋਰੈਂਟ। ਸੋ ਉਹਦੇ ਉੱਤੇ sri darbar sahib ਦੀਆਂ ਫੋਟੋਆਂ ਲੱਗੀ ਹੋਈ ਸੀਗੀਆਂ, ਜੋ ਕਿ ਟੋਟਲ ਉਹ ਚੌਵੀ ਫੋਟੋਆਂ ਬਣਦੀ ਸੀਗੀਆਂ।
ਜੀ।
ਸੋ ਉਹਨਾਂ ਨੇ ਮਤਲਬ ਜਿਹੜਾ hotel ਸੀਗਾ ਉਹਦੇ ਵਿੱਚ ਮੀਟ, ਚਿਕਨ, ਬੀਫ ਸੋ ਐਦਾਂ ਦੀ ਚੀਜ਼ਾਂ ਦੀ ਉੱਥੇ ਵਰਤੋਂ ਹੁੰਦੀ ਸੀਗੀ। ਜਿਹੜੇ ਮਤਲਬ ਸਾਊਦੀ ਲੋਕ ਜੋ ਵੀ ਉੱਥੇ ਜਾ ਕੇ ਖਾਣਾ ਖਾਂਦੇ ਸੀਗੇ, ਜਦੋਂ ਬਾਹਰ ਆਉਂਦੇ ਸੀਗੇ ਉਹ ਸਮੋਕਿੰਗ ਵਗੈਰਾ ਕਰਦੇ ਸੀਗੇ। ਸੋ ਸਮੋਕਿੰਗ ਜਿਹੜੀ ਹੈਗੀ ਸੀ ਉਹ ਧੂੰਆਂ ਜਿਹੜਾ ਹੈਗਾ ਸੀ sri darbar sahib ਦੀਆਂ ਫੋਟੋ ਉੱਤੇ ਪੈਂਦਾ ਸੀਗਾ।
ਅੱਛਾ, ਇਹ ਜਿਹੜੇ ਰੈਸਟੋਰੈਂਟ ਦੀ ਗੱਲ ਕਰਦੇ ਹੋ, ਇਹਦਾ ਓਨਰ ਕੋਈ ਆਪਣਾ ਇੰਡੀਅਨ punjabi ਜਾਂ ਕੋਈ ਸਿੱਖ ਭਾਈ ਹੈ ਜੀ? ਤੁਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਫੋਟੋਆਂ ਲਾਉਣ ਦਾ ਕਾਰਨ ਕੀ ਹੈ ਜੀ?
ਸੋ ਉਹ ਕਹਿੰਦੇ ਸੀਗੇ ਵੀ ਅਸੀਂ ਫੋਟੋ ਲਾਉਣ ਦਾ ਮਤਲਬ ਸਾਡਾ ਇਹੀ ਸੀਗਾ ਵੀ punjabi ਲੋਕ ਜਿਹੜੇ ਹੈਗੇ ਵੀ ਸਾਡੇ ਕੋਲ ਵੱਧ ਆਉਣਗੇ ਇਸ ਚੀਜ਼ ਨੂੰ ਦੇਖ ਕੇ, ਬਟ ਸਾਨੂੰ ਨਹੀਂ ਸੀ ਪਤਾ ਵੀ ਅਸੀਂ ਇਹ ਇੱਕ ਗੁਨਾਹ ਕਰ ਰਹੇ ਆ।
ਇਹ ਇਸ ਸਾਰੀ ਜਿਹੜੀ ਆਪਸੀ ਡਿਸਕਸ਼ਨ ਸੀ, ਉਹ ਬੜੇ ਪ੍ਰੇਮ ਸਦਭਾਵਨਾ ਦੇ ਨਾਲ ਹੋਈ, ਕੋਈ ਟਕਰਾਅ ਜਾਂ ਕੋਈ ਬਹਿਸ ਮੁਸਈਆ ਤਾਂ ਨਹੀਂ ਹੋਇਆ?
ਸੋ ਅਸੀਂ ਦਰਬਾਰ ਸਾਹਿਬ ਨੂੰ ਚਿੱਠੀ ਲਿਖੀ ਸੀਗੀ ਵੀ ਐਦਾਂ ਸ਼ਹਿ- ਇੱਥੇ ਗੱਲਬਾਤ ਆ, ਸਾਊਦੀ ਅਰਬ ਦੇ ਵਿੱਚ ਇੱਕ ਅਲ ਕੁਰਿਆਤ ਨਾਮ ਦਾ ਸ਼ਹਿਰ ਆ ਜਿੱਥੇ sri darbar sahib ਦੀਆਂ ਫੋਟੋ ਉਹਨਾਂ ਦੇ ਰੈਸਟੋਰੈਂਟ ਉੱਤੇ ਲਾਈਆਂ ਵੀਆਂ। ਸੋ ਸਾਡੀ ਜਥੇਦਾਰ ਸਾਹਿਬ ਜੀ ਨੇ ਤੇ ਜਿਹੜੇ ਉਹਨਾਂ ਦੇ ਆਫਿਸ ਦੇ ਵਿੱਚ ਬਹਿੰਦੇ ਨੇ ਸਹਿਯੋਗੀ, ਸੋ ਅਸੀਂ ਤੁਹਾਡੇ ਚੈਨਲ ਰਾਹੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ। ਉਹਨਾਂ ਨੇ ਸਾਡੀ ਇਸ ਅਪੀਲ ਨੂੰ ਬਹੁਤ ਜਲਦ ਸੁਣ ਕੇ ਇੰਡੀਆ ਐਮਬੈਸੀ ਨੂੰ ਉਹਨਾਂ ਨੇ ਮੇਲ ਪਾਈ। ਬਟ ਉੱਥੇ ਗੱਲ ਇਹ ਹੋਈ ਸੀਗੀ ਤੇ ਵੀ ਚਲੋ ਉਹ ਕਹਿੰਦਾ ਵੀ ਠੀਕ ਆ, ਤੁਸੀਂ ਮੈਂ ਮਾਫੀ ਚਾਹੁੰਦਾ ਵੀ ਤੁਹਾਡੇ ਧਰਮ ਦਾ ਇਹ ਸੀਗਾ ਵੀ ਸਾਨੂੰ ਨਹੀਂ ਸੀ ਪਤਾ। ਉਹਨਾਂ ਦਾ ਡਿਸੀਜਨ ਇਹੀ ਸੀਗਾ ਵੀ ਜਿੰਨਾ ਛੇਤੀ ਹੋ ਸਕੇ ਅਸੀਂ ਉਹ ਫੋਟੋ ਨੂੰ ਲਾਹ ਕੇ ਸਤਿਕਾਰ ਦੇ ਨਾਲ ਜੋ ਵੀ ਸਾਡੇ ਸਿੱਖ ਮਰਿਆਦਾ ਹੈਗੀ ਉਹਦੇ ਅਨੁਸਾਰ ਅਸੀਂ ਲਾਹ ਕੇ ਅਹ ਮਤਲਬ ਆਪਣੇ ਕੋਲ ਲਿਆ ਕੇ ਇੱਥੇ ਸੰਸਕਾਰ ਕਰਕੇ ਜਿਹੜੀ ਰਾਖ ਸੀਗੀ ਉਹ ਸੇ- ਬਿਆਰ ਅਰਦਾਸ ਬੇਨਤੀ ਕਰਕੇ ਅਸੀਂ ਜਲ ਪ੍ਰਵਾਹ ਕੀਤੀ ਹੈਗੀ ਹੈ।
ਤੁਸੀਂ ਦੇਖ ਰਹੇ ਹੋ punjabi lok channel, ਮੈਂ harpal singh sunam ਆਪ ਜੀ ਦਾ ਸਵਾਗਤ ਕਰਦਾ ਹਾਂ। ਪਿਛਲੇ ਦਿਨੀ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੋਵੇਗੀ ਕਿ saudi arabia ਦੇ ਵਿੱਚ ਕੁਝ ਵੀਰਾਂ ਵੱਲੋਂ sri darbar sahib ਦੇ ਪੋਸਟਰ ਕਿਸੇ hotel ਦੇ ਵਿੱਚੋਂ ਹਟਾਉਣ ਦੀ ਜਿਹੜੀ ਵੀਡੀਓ ਵਾਇਰਲ ਹੋਈ ਸੀ, ਉਹ ਅੱਜ ਵੀਰ ਜਸਵਿੰਦਰ ਸਿੰਘ ਜੀ ਬੈਂਸ ਸਾਡੇ ਨਾਲ ਨੇ। ਆਪਾਂ ਪੁੱਛਦੇ ਹਾਂ ਕਿ ਉਹ ਸਾਰਾ ਮਸਲਾ ਕੀ ਹੈ ਜੀ। ਹਾਂਜੀ ਅ, ਬੈਂਸ ਭਾਜੀ, ਤੁਹਾਡਾ punjabi lok channel 'ਚ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਤੇ ਤੁਹਾਡੀ ਪੂਰੀ ਟੀਮ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ।
ਜੀ, ਪਹਿਲੇ ਇਹ ਦੱਸੋ ਭਾਈ ਸਾਹਿਬ ਜੀ, ਜਿਹੜਾ ਉਹ ਮਸਲਾ ਕੀ ਹੈ ਤੇ ਇਹ ਕਿੱਥੋਂ ਦਾ ਹੈ?
ਸੋ ਵਾਹਿਗੁਰੂ ਜੀ, ਇਹ ਮਸਲਾ ਇੱਦਾਂ ਦਾ ਸੀਗਾ ਵੀ ਸਾਊਦੀ ਅਰਬ ਦੇ ਵਿੱਚ ਇੱਕ ਅਲ ਕੁਰਿਆਤ ਸ਼ਹਿਰ ਆ, ਠੀਕ ਹੈ ਜੀ। ਸੋ ਉੱਥੇ ਇੱਕ ਰੈਸਟੋਰੈਂਟ ਬਣਿਆ ਹੋਇਆ ਸੀਗਾ ਜਿਸ ਦਾ ਨਾਮ ਸੀ ਗੋਲਡਨ ਡੋਮ ਰੈਸਟੋਰੈਂਟ। ਸੋ ਉਹਦੇ ਉੱਤੇ ਸ਼੍ਰੀ ਦਰਬਾਰ ਸਾਹਿਬ ਦੀਆਂ ਫੋਟੋਆਂ ਲੱਗੀ ਹੋਈ ਸੀਗੀਆਂ, ਜੋ ਕਿ ਟੋਟਲ ਉਹ ਚੌਵੀ ਫੋਟੋਆਂ ਬਣਦੀ ਸੀਗੀਆਂ।
ਜੀ
ਇੱਕ ਫੋਟੋ ਦੀ ਜਿਹੜੀ ਲੈਂਥ ਨੌ ਫੁੱਟ ਲੰਬਾਈ ਤੇ ਅੱਠ ਫੁੱਟ ਚੌੜਾਈ ਸੀਗੀ। ਸੋ ਉਹਨਾਂ ਨੇ ਮਤਲਬ ਜਿਹੜਾ hotel ਸੀਗਾ ਉਹਦੇ ਵਿੱਚ ਮੀਟ, ਚਿਕਨ, ਬੀਫ ਤੋਂ ਇੱਦਾਂ ਦੀ ਚੀਜ਼ਾਂ ਦੀ ਉੱਥੇ ਵਰਤੋਂ ਹੁੰਦੀ ਸੀਗੀ। ਜਿਹੜੇ ਮਤਲਬ ਸਾਊਦੀ ਲੋਕ ਜੋ ਵੀ ਉੱਥੇ ਜਾ ਕੇ ਖਾਣਾ ਖਾਂਦੇ ਸੀਗੇ, ਜਦੋਂ ਬਾਹਰ ਆਉਂਦੇ ਸੀਗੇ ਉਹ ਸਮੋਕਿੰਗ ਵਗੈਰਾ ਕਰਦੇ ਸੀਗੇ। ਸੋ ਸਮੋਕਿੰਗ ਜਿਹੜੀ ਹੈਗੀ ਸੀ ਉਹ ਧੂੰਆਂ ਜਿਹੜਾ ਹੈਗਾ ਸੀ ਸ੍ਰੀ ਦਰਬਾਰ ਸਾਹਿਬ ਦੀਆਂ ਫੋਟੋ ਉੱਤੇ ਪੈਂਦਾ ਸੀਗਾ, ਜਿਸ ਦੇ ਨਾਲ ਜਿਹੜੇ ਆਪਣੇ ਸਿੱਖ ਧਰਮ ਦੇ ਲੋਕ ਹੈਗੇ ਸੋ ਉਹਨਾਂ ਦੇ ਮਨ ਨੂੰ ਠੇਸ ਪਹੁੰਚ ਰਹੀ ਸੀਗੀ।
ਜੀ। ਅੱਛਾ, ਇਹ ਜਿਹੜੇ ਰੈਸਟੋਰੈਂਟ ਦੀ ਗੱਲ ਕਰਦੇ ਹੋ, ਇਹਦਾ ਓਨਰ ਕੋਈ ਆਪਣਾ ਇੰਡੀਅਨ punjabi ਜਾਂ ਕੋਈ ਸਿੱਖ ਭਾਈ ਹੈ ਜੀ?
ਨਹੀਂ ਸਰ, ਜਿਹੜਾ ਇਸ ਦਾ ਓਨਰ ਸੀਗਾ ਉਹ ਸਾਊਦੀ ਸੀਗਾ। ਸੋ ਸਾਊਦੀ ਦੇ ਨਾਲ ਹੀ ਅਸੀਂ ਜਿਹੜੀ ਗੱਲਬਾਤ ਸਾਰੀ ਕਰਕੇ ਜਿਹੜੀਆਂ ਹੈਗੀਆਂ ਇਹ ਫੋਟੋਆਂ ਲਾਈਆਂ ਗਈਆਂ ਸੀ।
ਜੀ, ਤੁਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਫੋਟੋਆਂ ਲਾਉਣ ਦਾ ਕਾਰਨ ਕੀ ਹੈ ਜੀ?
ਹਾਂਜੀ, ਅਸੀਂ ਉਹਨਾਂ ਨਾਲ ਗੱਲ ਕੀਤੀ ਸੀ ਤੇ ਉਹ ਕਹਿ ਰਹੇ ਸੀਗੇ ਵੀ ਜਿਵੇਂ ਮਤਲਬ ਕੋਈ ਵੀ ਬੰਦਾ ਆਪਣੇ hotel ਦੀ ਇੱਕ ਐਡਵਰਟਾਈਜ਼ਮੈਂਟ ਕਰਨ ਲਈ ਕੁਝ ਨਾ ਕੁਝ ਕਰਦਾ ਰਹਿੰਦਾ ਹੈਗਾ। ਸੋ ਉਹ ਕਹਿੰਦੇ ਸੀ ਸਾਨੂੰ ਨਹੀਂ ਸੀ ਪਤਾ ਵੀ ਇਹ ਸਿੱਖ ਧਰਮ ਇੱਦਾਂ ਦਾ ਮਤਲਬ ਵੀ ਸਾਡੀ ਇੱਦਾਂ ਇਨਸਲਟ ਹੋਊਗੀ ਜਾਂ ਕਿੱਦਾਂ। ਸੋ ਉਹ ਕਹਿੰਦੇ ਸੀਗੇ ਵੀ ਅਸੀਂ ਫੋਟੋ ਲਾਉਣ ਦਾ ਮਤਲਬ ਸਾਡਾ ਇਹੀ ਸੀਗਾ ਵੀ punjabi ਲੋਕ ਜਿਹੜੇ ਹੈਗੇ ਵੀ ਸਾਡੇ ਕੋਲ ਵੱਧ ਆਉਣਗੇ ਇਸ ਚੀਜ਼ ਨੂੰ ਦੇਖ ਕੇ, ਬਟ ਸਾਨੂੰ ਨਹੀਂ ਸੀ ਪਤਾ ਵੀ ਅਸੀਂ ਇਹ ਇੱਕ ਗੁਨਾਹ ਕਰ ਰਹੇ ਆ, ਕਿਉਂਕਿ ਜਿਹੜਾ ਉਹ ਸਾਊਦੀ ਸੀਗਾ ਉਹ ਸਾਊਦੀ ਖੁਦ ਇੱਕ ਅੱਲਾ ਦੇ ਨਾਲ ਜੁੜਿਆ ਹੋਇਆ ਇਨਸਾਨ ਸੀਗਾ। ਉਹ ਜਿਵੇਂ ਮਸਜਿਦ ਕਹਿੰਦੇ ਆ, ਮਸਜਿਦ ਦੇ ਵਿੱਚ ਨਮਾਜ਼ ਪੜ੍ਹਾਉਂਦਾ ਸੀਗਾ ਔਰ ਪੜ੍ਹਦਾ ਸੀਗਾ, ਉਹ ਬੱਚਿਆਂ ਨੂੰ ਵੀ ਸਿਖਾਉਣ ਵਾਲਾ ਬੰਦਾ ਸੀਗਾ। ਉਸ ਨੂੰ ਇਸ ਚੀਜ਼ ਦੀ ਜਾਣਕਾਰੀ ਬਿਲਕੁਲ ਵੀ ਨਹੀਂ ਸੀਗੀ।
ਜੀ, ਫਿਰ ਤੁਸੀਂ ਇਹ ਮਸਲਾ ਕਿਵੇਂ ਹੱਲ ਕੀਤਾ ਜੀ?
ਸੋ ਅਸੀਂ ਇਹ ਮਸਲਾ ਇੱਦਾਂ ਹੋਇਆ ਵਾਹਿਗੁਰੂ ਜੀ, ਅਸੀਂ ਸਭ ਤੋਂ ਪਹਿਲਾਂ ਤਾਂ ਅਕਾਲ ਤਖਤ ਸਾਹਿਬ ਜੀ ਨੂੰ ਅਸੀਂ ਇੱਕ ਲੈਟਰ ਲਿਖਿਆ ਸੀਗਾ, ਜਿਹੜਾ ਸਾਡਾ ਗਰੁੱਪ ਚੱਲਦਾ ਸਾਊਦੀ ਅਰਬ ਦੇ ਵਿੱਚ ਸਰਬੱਤ ਦਾ ਭਲਾ। ਸੋ ਸਾਡੇ ਜਿਹੜੇ ਵੀਰ ਸਾਡੇ ਨਾਲ ਜੁੜੇ ਹੋਏ ਆ, ਅਸੀਂ ਸਾਰੇ ਇਕੱਠੇ ਹੋ ਕੇ punjabi ਕਮਿਊਨਿਟੀ ਦੇ ਜਿੰਨੇ ਵੀ ਸਾਡੇ ਵੀਰ ਹੈਗੇ ਆ, ਅਸੀਂ ਕੁਝ ਨਾ ਕੁਝ ਇੱਥੇ ਕਰਦੇ ਰਹਿੰਦੇ ਆ। ਸੋ ਅਸੀਂ ਦਰਬਾਰ ਸਾਹਿਬ ਨੂੰ ਚਿੱਠੀ ਲਿਖੀ ਸੀਗੀ ਵੀ ਇੱਦਾਂ ਸ਼ਹਿ ਇੱਥੇ ਗੱਲਬਾਤ ਆ, ਸਾਊਦੀ ਅਰਬ ਦੇ ਵਿੱਚ ਇੱਕ ਅਲ ਕੁਰਿਆਤ ਨਾਮ ਦਾ ਸ਼ਹਿਰ ਆ ਜਿੱਥੇ sri darbar sahib ਦੀਆਂ ਫੋਟੋ ਉਹਨਾਂ ਦੇ ਰੈਸਟੋਰੈਂਟ ਉੱਤੇ ਲਾਈਆਂ ਵੀਆਂ। ਸੋ ਸਾਡੀ ਜਥੇਦਾਰ ਸਾਹਿਬ ਜੀ ਨੇ ਤੇ ਜਿਹੜੇ ਉਹਨਾਂ ਦੇ ਆਫਿਸ ਦੇ ਵਿੱਚ ਬਹਿੰਦੇ ਨੇ ਸਹਿਯੋਗੀ, ਸੋ ਅਸੀਂ ਤੁਹਾਡੇ ਚੈਨਲ ਰਾਹੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ। ਉਹਨਾਂ ਨੇ ਸਾਡੀ ਇਸ ਅਪੀਲ ਨੂੰ ਬਹੁਤ ਜਲਦ ਸੁਣ ਕੇ ਇੰਡੀਆ ਐਮਬੈਸੀ ਨੂੰ ਉਹਨਾਂ ਨੇ ਮੇਲ ਪਾਈ। ਇੰਡੀਆ ਐਮਬੈਸੀ ਦੇ ਨਾਲ ਫਿਰ ਸਾਡਾ ਕੰਟੈਕਟ ਹੋਇਆ ਤੇ ਫਿਰ ਸਾਨੂੰ ਇੰਡੀਆ ਐਮਬੈਸੀ ਨੇ ਕਿਹਾ ਸੀਗਾ ਵੀ ਤੁਸੀਂ ਉੱਥੇ ਜਾ ਕੇ ਆਪਣੀ ਗੱਲਬਾਤ ਕਰੋ, ਉਹਨਾਂ ਨੂੰ ਸਮਝਾਓ ਵੀ ਤੁਹਾਡਾ ਸਿੱਖ ਧਰਮ ਦਾ ਰਿਲੀਜਨ ਕੀ ਹੈਗਾ। ਪਰ ਅਸੀਂ ਉੱਥੇ ਜਦੋਂ ਗਏ ਤੇ ਸਾਡੇ ਨਾਲ ਉੱਥੇ ਕੁਝ ਹੋਰ ਵੀ ਸੀਗੇ, ਸਾਊਥ ਕੇਰਲਾ ਵਾਲੇ ਸੰਸਥਾ ਵਾਲੇ ਸੀਗੇ, ਉਹ ਵੀ ਸੰਸਥਾ ਚਲਾਉਂਦੇ ਨੇ, ਤੇ ਸਾਡੇ ਨਾਲ ਉਹਨਾਂ ਨੇ ਮਿਲ ਕੇ ਫਿਰ ਉਹਨਾਂ ਨੂੰ ਸਮਝਾਇਆ ਵੀ ਡੈਫੀਨੇਸ਼ਨ ਵੀ ਸਾਡੇ ਸਿੱਖ ਧਰਮ ਦੀ ਡੈਫੀਨੇਸ਼ਨ ਕੀ ਹੈ ਤੇ ਕੀ ਇਹ ਸਾਡੇ ਲਈ ਕੀ ਚੀਜ਼ ਹੈਗੀ ਆ।
ਜੀ।
ਤੇ ਉਹ ਚਲੋ ਮੰਨ ਮੰਨ ਗਏ ਉਹਨਾਂ ਨਾਲ ਫਿਰ ਸਾਡੀ ਗੱਲਬਾਤ। ਸਰ, ਮੈਂ ਤੁਹਾਨੂੰ ਇੱਥੇ ਇੱਕ ਚੀਜ਼ ਹੋਰ ਐਡ ਕਰਨਾ ਚਾਹੁੰਦਾ, ਬਟ ਉੱਥੇ ਗੱਲ ਇਹ ਹੋਈ ਸੀਗੀ ਤੇ ਵੀ ਚਲੋ ਉਹ ਕਹਿੰਦਾ ਵੀ ਠੀਕ ਆ ਤੁਸੀਂ, ਮੈਂ ਮਾਫੀ ਚਾਹੁੰਦਾ ਵੀ ਤੁਹਾਡੇ ਧਰਮ ਦਾ ਇਹ ਸੀਗਾ ਵੀ ਸਾਨੂੰ ਨਹੀਂ ਸੀ ਪਤਾ, ਬਟ ਉਸ ਚੀਜ਼ ਦੇ ਸਾਨੂੰ ਪੈਸੇ ਪੇ ਕਰਨੇ ਪੈਣੇ ਆ। ਮੈਂ ਇਹ ਚੀਜ਼ ਤੁਹਾਡੇ ਚੈਨਲ ਉੱਤੇ ਤਾਂ ਦੱਸ ਰਿਹਾ ਕਿਉਂਕਿ ਕਈ ਚੈਨਲਾਂ ਦੇ ਉੱਤੇ ਇਸ ਚੀਜ਼ ਦੀ ਬਹੁਤ ਅਫਵਾਹ ਹੈਗੀ ਆ ਵੀ ਇਹਨਾਂ ਨੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਨਾਲ ਜੁੜ ਕੇ ਵੀ ਇਹਨਾਂ ਨੇ ਸੱਤ ਲੱਖ ਦੇ ਦਿੱਤਾ, ਅੱਠ ਲੱਖ ਦੇ ਦਿੱਤਾ, ਐਦਾਂ ਦਾ ਕੁਝ ਵੀ ਨਹੀਂ ਹੈ। ਜੋ ਚੀਜ਼ ਸੱਚ ਹੈ ਮੈਂ ਉਹੀ ਤੁਹਾਡੇ ਚੈਨਲ ਦੇ ਮਾਧਿਅਮ ਸਾਰੀ ਸੰਗਤ ਨੂੰ ਮੈਂ ਦੱਸਣਾ ਚਾਹੁੰਦਾ ਹੈਗਾ ਵੀ ਸਿਰਫ ਉੱਥੇ ਸਾਡੀ ਜਿਹੜੀ ਗੱਲਬਾਤ ਆ ਪੰਤਾਲੀ ਸੌ ਰੈਲ ਸਾਊਦੀ ਦਾ ਪੰਤਾਲੀ ਸੌ ਰੈਲ ਦੇ ਵਿੱਚ ਸਾਡੀ ਗੱਲ ਹੋਈ ਸੀ ਉਹ, ਕਿਉਂਕਿ ਸਿੱਖ ਧਰਮ ਨੇ ਅੱਜ ਤੱਕ ਕਿਸੇ ਕਿਸੇ ਨੂੰ ਘਾਟਾ ਨਹੀਂ ਪਾਇਆ। ਸੋ ਸਾਡੇ ਲਈ ਸਾਡੀਆਂ ਜਿਹੜੀ ਉੱਥੇ ਦਰਬਾਰ ਸਾਹਿਬ ਦੀ ਫੋਟੋ ਲੱਗੀ ਸੀਗੀਆਂ ਉਹ ਉਤਾਰਨੀਆਂ ਬਹੁਤ ਇੰਪੋਰਟੈਂਟ ਸੀਗੀਆਂ। ਸੋ ਸਾਡਾ ਜਿਹੜਾ ਗਰੁੱਪ ਆ ਸੀ ਉਹਦੇ ਵਿੱਚ ਡਿਸਕਸ ਕਰੀ ਵੀ ਆਹ ਗੱਲਬਾਤ, ਉਹ ਸਾਰੇ ਗਰੁੱਪ ਦੇ ਮੈਂਬਰ ਸਾਹਿਬਾਨਾਂ ਨੇ ਸਾਨੂੰ ਸਹਿਯੋਗ ਕਰਿਆ। ਉਹ ਕਹਿੰਦੇ ਭਾਜੀ ਪੈਸੇ ਦੀ ਕੋਈ ਗੱਲ ਨਹੀਂ ਹੈ, ਵੀ ਸਾਡੇ ਲਈ ਸਾਡਾ ਗੁਰੂ ਇੰਪੋਰਟੈਂਟ ਹੈ। ਤੇ ਅਸੀਂ ਫਿਰ ਜਿਹੜੀ ਹੈਗੀ ਸੀ ਉਹ ਪੰਤਾਲੀ ਸੌ ਰੁਪਏ ਦੇ ਕੇ ਫੋਟੋਆਂ ਲਾਈਆਂ ਤੇ ਜਿਹੜਾ ਉੱਥੇ ਬੈਂਚ ਦਾ ਖਰਚਾ ਆਇਆ ਸੀਗਾ ਤੇ ਉਹ ਪੰਦਰਾਂ ਸੌ ਰੁਪਏ ਆਇਆ ਸੀਗਾ। ਤੇ ਅਸੀਂ ਇੱਕ ਗੱਡੀ ਇੱਥੇ ਰੈਂਟ ਤੇ ਕਰਕੇ ਲੈ ਕੇ ਗਏ ਸੀ, ਕਿਉਂਕਿ ਜਿਹੜੀ ਜਗ੍ਹਾ ਤੇ ਅਸੀਂ ਕੰਮ ਕਰਦੇ ਆ ਨਿਊਮ ਸਿਟੀ ਹੈ, ਉੱਥੋਂ ਅੱਠ ਸੌ ਕਿਲੋਮੀਟਰ ਦੂਰ ਉਹ ਸ਼ਹਿਰ ਪੈਂਦਾ ਅਲ ਕੁਰਿਆਤ। ਸੋ ਸਾਨੂੰ ਰੈਂਟ ਤੇ ਗੱਡੀ ਲੈਣੀ ਪਈ, ਉਹਦਾ ਪੈਟਰੋਲ ਖਰਚਾ ਜੋ ਵੀ ਡੀਜ਼ਲ ਖਰਚਾ ਟੋਟਲੀ ਸਾਡਾ ਸੱਤ ਹਜ਼ਾਰ ਰਿਆਲ ਖਰਚਾ ਆਇਆ, ਜੋ ਕਿ ਸਰਬੱਤ ਭਲਾ ਦੇ ਨੌਜਵਾਨ ਜਿੰਨੇ ਵੀਰ ਸਾਡੇ ਇਕੱਠੇ ਹੋਏ ਵੇ ਸਾਰਿਆਂ ਨੇ ਹੀ ਇਕੱਠੇ ਕਰਕੇ ਲੱਤੇ, ਅਸੀਂ ਕਿਸੇ ਕੋਲੋਂ ਪੈਸਾ ਨਹੀਂ ਮੰਗਿਆ। ਸੋ ਉਹ ਪੈਸਾ ਦੇਣ ਦਾ ਸਾਡਾ ਮੇਨ ਮੋਟਿਵ ਕੀ ਸੀਗਾ, ਤੁਹਾਨੂੰ ਮੈਂ ਇਸੇ ਗੱਲ ਦੇ ਵਿੱਚ ਇੱਕ ਗੱਲ ਹੋਰ ਐਡ ਕਰਦਾ, ਕਿਉਂਕਿ ਜਿਹੜਾ ਉਹ ਰੈਸਟੋਰੈਂਟ ਸੀਗਾ ਉਹ ਤਿੰਨ ਮੰਜ਼ਲੀ ਰੈਸਟੋਰੈਂਟ ਸੀਗਾ ਸਰ। ਸੋ ਉਹਦੇ ਵਿੱਚ ਕੀ ਸੀਗਾ, ਉਹਨਾਂ ਨੇ ਤੀਜੀ ਮੰਜ਼ਿਲ ਦੇ ਉੱਪਰ ਜਿਹੜੇ ਉਹਨਾਂ ਦੇ ਸਟਾਫ ਮੈਂਬਰ ਸੀਗੇ ਉਹ ਰਹਿੰਦੇ ਸੀਗੇ, ਉਹਨਾਂ ਨੇ ਉੱਥੇ ਉੱਪਰ ਲੈਟਰਿਨ ਬਾਥਰੂਮ ਵੀ ਬਣਿਆ ਹੋਇਆ ਸੀਗਾ, ਜਿਹਦੇ ਕਰਕੇ ਸਾਡੇ ਦਿਲ ਦੇ ਵਿੱਚ ਮਤਲਬ ਇੱਕ ਹੋਰ ਅੱਗ ਲੱਗੀ ਵੀ ਯਾਰ ਇਹਦਾ ਬਹੁਤ ਗਲਤ ਕੰਮ ਹੋ ਰਿਹਾ।
ਜੀ।
ਸੋ ਸਾਨੂੰ ਉੱਥੇ ਪੈਸੇ ਦੇ ਕੇ ਉਹ ਫੋਟੋਆਂ ਜਲਦੀ ਤੋਂ ਜਲਦੀ ਸਾਨੂੰ ਉਤਾਰਨੇ ਸਹੀ ਲੱਗੇ। ਸੋ ਇਸ ਕਰਕੇ ਜਿਹੜੇ ਸਾਡਾ ਸਰਬੱਤ ਭਲਾ ਗਰੁੱਪ ਚੱਲ ਰਿਹਾ ਸਾਊਦੀ ਅਰਬ ਦੇ ਵਿੱਚ, ਉਹਨਾਂ ਦਾ ਡਿਸੀਜਨ ਇਹੀ ਸੀਗਾ ਵੀ ਜਿੰਨਾ ਛੇਤੀ ਹੋ ਸਕੇ ਅਸੀਂ ਉਹ ਫੋਟੋਆਂ ਨੂੰ ਲਾਹ ਕੇ ਸਤਿਕਾਰ ਦੇ ਨਾਲ ਜੋ ਵੀ ਸਾਡੇ ਸਿੱਖ ਮਰਿਆਦਾ ਹੈਗੀ ਉਹਦੇ ਅਨੁਸਾਰ ਅਸੀਂ ਲਾਹ ਕੇ ਮਤਲਬ ਆਪਣੇ ਕੋਲ ਲਿਆ ਕੇ ਇੱਥੇ ਸੰਸਕਾਰ ਕਰਕੇ ਜਿਹੜੀ ਰਾਖ ਸੀਗੀ ਉਹ ਅਰਦਾਸ ਬੇਨਤੀ ਕਰਕੇ ਅਸੀਂ ਜਲ ਪ੍ਰਵਾਹ ਕੀਤੀ ਹੈਗੀ ਹੈ।
ਅੱਛਾ, ਜਿਹੜਾ ਤੁਸੀਂ ਸੱਤ ਸੌ ਰਿਆਲ ਕਿਹਾ ਹੈਗਾ, ਉਹ ਇੰਡੀਅਨ ਕਰੰਸੀ ਵਿੱਚ ਕਿੰਨੇ ਕੁ ਪੈਸੇ ਬਣ ਜਾਂਦੇ ਆ?
ਜਿਹੜਾ ਸੱਤ ਹਜ਼ਾਰ ਰੈਲ ਸਾਊਦੀ ਅਰਬ ਦਾ, ਜੇ ਆਪਾਂ ਇੰਡੀਅਨ ਕਰੰਸੀ ਦੀ ਗੱਲ ਕਰੀਏ ਤਾਂ ਉਹ ਇੱਕ ਲੱਖ ਸਤਵੰਜਾ ਹਜ਼ਾਰ ਲਗਭਗ ਬਣਦਾ ਜੀ।
ਜੀ। ਅੱਛਾ, ਜਿਵੇਂ ਤੁਸੀਂ ਕਿਹਾ ਵੀ ਇਹ ਸਾਰਾ ਕੁਝ ਥਰੂ ਆਫ ਚੈਨਲ ਹੋਇਆ, ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੱਤਰ ਲਿਖਦੇ ਹੋ, ਉਸ ਤੋਂ ਬਾਅਦ ਫਿਰ ਉਹ ਐਮਬੈਸੀ, ਇੰਡੀਅਨ ਐਮਬੈਸੀ ਦੇ ਨਾਲ ਗੱਲਬਾਤ ਕਰਦੇ ਆ। ਇੰਡੀਅਨ ਐਮਬੈਸੀ ਨੇ ਤੁਹਾਡੀ ਹੈਲਪ ਕਿਵੇਂ ਕੀਤੀ ਜੀ?
ਅ, ਸਰ ਇੰਡੀਆ ਐਮਬੈਸੀ ਨੇ ਜਿਹੜੀ ਮਤਲਬ ਇਹਨਾਂ ਦੀਆਂ ਕੁਝ ਅ, ਉਹ ਹੁੰਦੀਆਂ ਸੰਸਥਾਵਾਂ ਹੁੰਦੀਆਂ, ਛੋਟੀਆਂ ਹੁੰਦੀਆਂ, ਉਹ ਇਹਨਾਂ ਦੀ ਕਮਿਊਨਿਟੀ ਹੁੰਦੀ ਆ। ਸੋ ਉਹਨਾਂ ਨੇ ਇਹਨਾਂ ਦੀ ਕਮਿਊਨਿਟੀ ਨਾਲ ਗੱਲਬਾਤ ਕਰੀ ਵੀ ਤੁਹਾਡਾ ਜਿਹੜਾ ਇਸ ਨਾਂ ਦਾ ਬੰਦਾ ਵੀ ਉਹ ਇੱਦਾਂ ਮਤਲਬ hotel ਦੇ ਉੱਤੇ ਉਹ ਫੋਟੋਆਂ ਲਾਈਆਂ ਵੀਆਂ ਹੈਗੀਆਂ, ਤੇ ਫਿਰ ਉਹ ਇੱਕ ਇਸ ਤਰੀਕੇ ਦੇ ਨਾਲ ਹੀ ਜਿਹੜੀ ਗੱਲਬਾਤ ਆ ਸਾਡੀ ਇੰਡੀਆ ਐਮਬੈਸੀ ਨੇ ਸਾਨੂੰ ਸਪੋਰਟ ਕੀਤੀ ਸੀਗੀ ਸਰ।
ਅੱਛਾ, ਇਹ ਦੱਸਿਆ ਜੀ ਵੀ ਜਿਹੜਾ ਤੁਹਾਡਾ ਸਾਰਾ ਇਹ ਕਾਰਜ ਨੇਪਰੇ ਚੜ੍ਹਿਆ, ਤੁਸੀਂ ਕਹਿੰਦੇ ਵੀ ਜੋ ਸ੍ਰੀ ਦਰਬਾਰ ਸਾਹਿਬ ਦੀਆਂ ਫੋਟੋਆਂ ਨੇ ਉਹਨਾਂ ਦੀ ਬੇਅਦਬੀ ਹੋ ਰਹੀ ਸੀ, ਤੁਸੀਂ ਇਸ ਨੂੰ ਰੋਕਣ ਦੇ ਲਈ ਇੱਕ ਸ਼ਲਾਘਾਯੋਗ ਉੱਦਮ ਉਪਰਾਲਾ ਕੀਤਾ। ਇਹ ਇਸ ਸਾਰੀ ਜਿਹੜੀ ਆਪਸੀ ਡਿਸਕਸ਼ਨ ਸੀ ਉਹ ਬੜੇ ਪ੍ਰੇਮ ਸਦਭਾਵਨਾ ਦੇ ਨਾਲ ਹੋਈ, ਕੋਈ ਟਕਰਾਅ ਜਾਂ ਕੋਈ ਬਹਿਸ ਮੁਸੱਈਆ ਤਾਂ ਨਹੀਂ ਹੋਇਆ?
ਨਹੀਂ ਜੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਅ, ਦੇਖੋ ਜੀ, ਐਕਚੁਅਲੀ ਮੈਂ ਤੁਹਾਨੂੰ ਗੱਲ ਦੱਸਦਾ ਵੀ ਸਾਊਦੀ ਅਰਬ ਇੱਕ ਐਦਾਂ ਦੀ ਕੰਟਰੀ ਆ ਵੀ ਇੱਥੇ ਪਹਿਲੀ ਗੱਲ ਤਾਂ ਆਪਾਂ ਕੋਈ ਗਰੁੱਪ ਜਾਂ ਇੱਦਾਂ ਦੀ ਕਮਿਊਨਿਟੀ ਨਹੀਂ ਬਣਾ ਸਕਦੇ ਵੀ ਜਿਹਦੇ ਨਾਲ ਨਾਲ ਦਸ ਬੰਦੇ ਇਕੱਠੇ ਹੁੰਦੇ, ਉਹ ਸਾਊਦੀ 'ਚ ਅਲਾਓ ਨਹੀਂ ਹੈਗਾ। ਸੋ ਜਿਹੜੀ ਸਾਡੀ ਅ, ਸ਼੍ਰੋਮਣੀ ਪ੍ਰਬੰਧਕ ਕਮੇਟੀ ਨੇ ਜੋ ਮੇਲ ਕੀਤੀ ਸੀਗੀ, ਅ, ਇਸ ਗੱਲ ਦੇ ਵਿੱਚ ਮੈਂ ਥੋੜ੍ਹਾ ਜਿਹਾ ਹੋਰ ਵੀ ਇੱਕ ਗੱਲ ਦੱਸਣਾ ਚਾਹੁੰਦਾ। ਬਾਬਾ ਰਾਜਾ ਰਾਜ ਸਿੰਘ ਜੀ ਤੇ ਬਲਜਿੰਦਰ ਸਿੰਘ ਪਰਵਾਨਾ ਜੀ ਤੇ ਸਾਡੇ ਪੱਤਰਕਾਰ ਅਨੰਦਪੁਰ ਸਾਹਿਬ ਤੋਂ, ਤੇ ਉਹਨਾਂ ਨੇ ਵੀ ਸਾਡੀ ਕਾਫੀ ਸਪੋਰਟ ਕੀਤੀ, ਕਿਉਂਕਿ ਇਹ ਚੀਜ਼ ਨੂੰ ਹਾਈਲਾਈਟ ਕਰਨਾ ਬਹੁਤ ਜ਼ਰੂਰੀ ਸੀਗਾ ਸਾਡੇ ਲਈ। ਜਿੰਨੀ ਚੀਜ਼ ਇਹ ਹਾਈਲਾਈਟ ਹੁੰਦੀ ਸੋ ਸਾਨੂੰ ਉਨਾ ਹੀ ਕੰਮ ਸਾਡੇ ਲਈ ਈਜ਼ੀ ਹੋਇਆ।
ਜੀ।
ਜਦੋਂ ਦੇਖਿਆ ਉਹਨਾਂ ਨੇ ਅਹ hotel ਜਿਹੜਾ ਮਾਲਕ ਸੀਗਾ ਵੀ ਇਹ ਚੀਜ਼ ਕਾਫੀ ਮਤਲਬ ਰੌਲਾ ਪੈ ਚੁੱਕਿਆ, ਫਿਰ ਜਿਹੜੇ ਉਹਨਾਂ ਦੀ ਵੈਬਸਾਈਟ ਸੀਗੀ ਉਹਦੇ ਉੱਤੇ ਜਾ ਕੇ ਅਸੀਂ ਉਹਨਾਂ ਦੇ ਵਿਊ ਜਿਹੜੇ ਡਾਊਨ ਕੀਤੇ। ਔਰ ਜਿਵੇਂ ਮੰਨ ਲਓ ਤੁਸੀਂ ਸਮਝ ਸਕਦੇ ਵੀ ਕੋਈ ਵੀ hotel ਹੁੰਦਾ ਉਹ ਫਾਈਵ ਸਟਾਰ ਜਾਂ ਇੱਦਾਂ, ਅਸੀਂ ਉਹਨਾਂ ਦੇ ਇੱਕ ਇੱਕ ਸਟਾਰ ਦੇ ਕੇ ਉਹਨਾਂ ਦੇ ਅਸੀਂ ਵਿਊ ਡਾਊਨ ਕੀਤੇ। ਸੋ ਇਸ ਦੇ ਨਾਲ ਇਹ ਚੀਜ਼ ਨਾਲ ਬਹੁਤ ਫਰਕ ਪਿਆ। ਸੋ ਸਾਡੀਆਂ ਜਿਹੜੀਆਂ ਵੀਡੀਓ ਸਾਡੇ ਅਹ, ਜਿੰਨੇ ਵੀ ਸੰਸਥਾ ਵਾਲੇ ਸੀਗੇ ਸਾਡੇ ਅਹ, ਹੈਗੇ ਸੀ ਜਿਨ੍ਹਾਂ ਨੂੰ ਅਸੀਂ ਜਾਣੂ ਜਾਣਦੇ ਸੀਗੇ, ਉਹਨਾਂ ਨੇ ਵੀਡੀਓ ਪਾਈ, ਅਸੀਂ ਉਹ ਵੀਡੀਓ ਵੀ ਇੰਡੀਆ ਐਮਬੈਸੀ ਨੂੰ ਭੇਜੀਆਂ ਤੇ ਇੰਡੀਆ ਐਮਬੈਸੀ ਉੱਤੇ ਇੱਕ ਪ੍ਰੈਸ਼ਰਾਈਜ਼ ਕੰਮ ਹੋਇਆ ਵੀ ਹਾਂ ਪੰਜਾਬ ਲੈਵਲ ਤੋਂ ਇਸ ਚੀਜ਼ ਲਈ ਬਹੁਤ ਵੱਡਾ ਮੁੱਦਾ ਚੱਕਿਆ ਜਾ ਰਿਹਾ, ਵੀ ਇਹ ਬਹੁਤ ਵੱਡਾ ਮੁ- ਮੁੱਦਾ ਬਣ ਸਕਦਾ। ਸੋ ਉਹਨਾਂ ਨੇ ਸਾਨੂੰ ਇਸ ਚੀਜ਼ ਦਾ ਮਤਲਬ ਸੋਲੂਸ਼ਨ ਕੀਤਾ ਤੇ ਉਹ ਕਹਿੰਦੇ ਵੀ ਤੁਸੀਂ ਇੱਕ ਵਾਰੀ ਜਾਓ ਉੱਥੇ ਗੱਲਬਾਤ ਕਰੋ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡਾ ਕੋਈ ਵੀ ਏਦਾਂ ਮਤਭੇਦ ਨਹੀਂ ਹੋਇਆ, ਸਾਡਾ ਬਹੁਤ ਵਧੀਆ ਪਿਆਰ ਤਰੀਕੇ ਸਲੀਕੇ ਦੇ ਨਾਲ ਸਾਡਾ ਕੰਪਰੋਮਾਈਜ਼ ਉੱਥੇ ਹੋਇਆ। ਸੋ ਜੋ ਵੀ ਡੀਲ ਸਾਡੀ ਤੁਹਾਨੂੰ ਦੱ- ਦੱਸਿਆ ਵੀ ਜੋ ਵੀ ਪੈਸੇ ਦੀ ਗੱਲਬਾਤ ਹੋਈ ਆ, ਸੋ ਉਹ ਸਾਡੀ ਪੰਤਾਲੀ ਸੌ ਰੁਪਏ ਅਸੀਂ ਕਫਨ ਦਿੱਤਾ ਤੇ ਪੰਦਰਾਂ ਸੌ ਰੁਪਏ ਜਿਹੜੀ ਮਸ਼ੀਨ ਅਸੀਂ ਮੰਗਾਈ ਸੀ ਉਹਦਾ, ਤੇ ਇੱਕ ਹਜ਼ਾਰ ਰੁਪਏ ਸਾਡੀ ਗੱਡੀ ਆ ਜਿਹੜੀ ਅਸੀਂ ਰੈਂਟ ਤੇ ਲੈ ਕੇ ਗਏ ਸੀ। ਟੋਟਲ ਸੱਤ ਹਜ਼ਾਰ ਰੈਲ ਇੰਡੀਆ ਦਾ ਤਕਰੀਬਨ ਇੱਕ ਲੱਖ ਸਤਵੰਜਾ ਹਜ਼ਾਰ ਰੁਪਏ ਬਣਦਾ ਜੀ। ਬਹੁਤ ਮ- ਸਤਿਗੁਰ ਦੀ ਕਿਰਪਾ ਨਾਲ ਸਾਰੇ ਕੰਮ ਬਹੁਤ ਪਿਆਰ ਨਾਲ ਹੋਏ ਜੀ।
ਤੁਹਾਡਾ ਬਹੁਤ ਧੰਨਵਾਦ ਜੀ। ਕੋਈ ਖਾਸ ਗੱਲ ਹੋਰ, ਕੋਈ ਮੈਸੇਜ ਜਿਹੜਾ ਤੁਸੀਂ ਇਸ ਚੈਨਲ ਦੇ ਰਾਹੀਂ ਦੇਣਾ ਚਾਹੋ?
ਅ, ਅਸੀਂ ਬਸ ਸਿਰਫ ਇਹੀ ਮੈਸੇਜ ਦੇਣਾ ਚਾਹੁੰਦਾ ਮੈਂ ਵੀ ਜੋ ਹੋਰ ਵੀ ਕਈ ਕੰਟਰੀਆਂ ਦੇ ਵਿੱਚ ਸਾਨੂੰ ਮੈਸੇਜ ਆਏ ਆ ਵੀ ਇੱਥੇ ਸ੍ਰੀ ਦਰਬਾਰ ਸਾਹਿਬ ਦੀਆਂ ਫੋਟੋਆਂ ਲੱਗੀ ਵੀਆਂ, hotel ਦੇ ਉੱਤੇ ਲੱਗੀ ਵੀਆਂ, ਸਾਡੇ ਪੰਜਾਬੀ ਭਰਾ ਵੀ ਕਈ hotel ਚਲਾ ਰਹੇ ਨੇ, ਉਹਨਾਂ ਨੇ ਵੀ ਫੋਟੋਆਂ ਲਾਈਆਂ ਵੀਆਂ ਹੈਗੀਆਂ। ਸੋ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਵੀ ਤੁਸੀਂ ਆਪਣਾ ਜਿਹੜਾ ਗੁਰੂ ਦਾ ਸਥਾਨ ਆ ਸੋ ਉਹਨੂੰ ਕਾਇਮ ਰੱਖੋ, ਐਦਾਂ ਦੀਆਂ ਗਲਤੀਆਂ ਨਾ ਕਰੋ, ਹਰ ਇੱਕ ਧਰਮ ਦਾ ਸਤਿਕਾਰ ਕਰੋ, ਕਿਸੇ ਵੀ ਧਰਮ ਨੂੰ ਤੁਸੀਂ ਮਤਲਬ ਗਾਲੀ ਗਲੋਚ ਨਾ ਕਰੋ। ਸੋ ਵਾਹਿਗੁਰੂ ਪਰਮਾਤਮਾ ਸਭ ਦੇ ਉੱਤੇ ਆਪਣੀ ਮਿਹਰ ਬਣਾਈ ਰੱਖੇ। ਸੋ ਇਹੀ ਸਾਡੀ ਬੇਨਤੀ ਵੀ ਕਿਸੇ ਨੂੰ ਧਰਮ ਨੂੰ ਤੁਸੀਂ ਮਤਲਬ ਗਾਲੀ ਗਲੋਚ ਨਾ ਕਰੋ, ਕਿਉਂਕਿ ਕਈ ਐਦਾਂ ਦੇ ਲੋਕ ਨੇ ਵੀ ਜਿਵੇਂ ਹੁਣ ਆਪਣੀ ਫੋਟੋ ਲੱਗੀ ਸੀ ਦਰਬਾਰ ਸਾਹਿਬ ਦੀਆਂ, ਕਈ ਲੋਕ ਆ ਕੇ ਉਹਨਾਂ ਨੂੰ ਗਾਲੀਆਂ ਦੇ ਰਹੇ ਆ। ਸੋ ਇਹ ਚੀਜ਼ ਗਲਤ ਆ, ਕਿਉਂਕਿ ਉਹ ਜਿਹੜੇ ਬੰਦੇ ਉੱਥੇ ਕੰਮ ਕਰਕੇ ਆਏ ਆ ਉਹਨਾਂ ਲਈ ਇਹ ਪ੍ਰੋਬਲਮ ਬਣ ਸਕਦੀ ਆ। ਸੋ ਇਸ ਕਰਕੇ ਬੇਨਤੀ ਆ ਵੀ ਜੋ ਪਰਮਾਤਮਾ ਕਰਦਾ ਉਹਦੀ ਰਜ਼ਾ 'ਚ ਰਹਿ ਕੇ ਅਸੀਂ ਕੀਤਾ, ਅਸੀਂ ਗਰੁੱਪ ਮੈਂਬਰ ਸਾਹਿਬਾਨਾਂ ਦੀ ਰਜ਼ਾ ਰਹਿ ਕੇ ਕੰਮ ਕੀਤਾ ਹੈਗਾ। ਸੋ ਅਸੀਂ ਆਪਣੀ ਮਰਜ਼ੀ ਨਾਲ ਕੁਝ ਨਹੀਂ ਕੀਤਾ। ਹਾਂ ਇੰਨਾ ਕੁ। ਸੋ ਮੇਰੇ ਨਾਲ ਸੰਦੀਪ ਸਿੰਘ ਖਾਲਸਾ ਜੀ ਗਏ ਆ, ਅਸੀਂ ਉੱਥੇ ਦੋਵਾਂ ਭਰਾਵਾਂ ਨੇ ਜੋ ਵੀ ਇੱਥੇ ਫੋਟੋਆਂ ਲਾਈਆਂ, ਸਵੇਰੇ ਸ਼ਾਮ ਜਪਜੀ ਸਾਹਿਬ ਦਾ ਪਾਠ, ਰਹਿਰਾਸ ਦਾ ਪਾਠ, ਗੁਰਬਾਣੀ ਦੇ ਨਾਲ ਅਸੀਂ ਨੰਗੇ ਪੈਰੀ ਸੇਵਾ ਕੀਤੀ ਆ। ਸੋ ਪਲੀਜ਼ ਇਸ ਚੀਜ਼ ਨੂੰ ਵੱਧ ਤੋਂ ਵੱਧ ਮਤਲਬ ਨਾ ਰੌਲਾ ਪਾਇਆ ਜਾਵੇ ਵੀ ਹਾਂ ਉਹਨਾਂ ਨੇ ਆਹ ਕੀਤਾ ਆਹ ਕੀਤਾ, ਜੋ ਵੀ ਹੈਗਾ ਉਹ ਪਰਮਾਤਮਾ ਦੀ ਰਜ਼ਾ 'ਚ ਰਹਿ ਕੇ ਕੀਤਾ ਸੀ।
ਅੱਛਾ, ਇਹ ਦੱਸੋ, ਤੁਸੀਂ ਕਹਿ ਰਹੇ ਹੋ ਵੀ ਰੌਲਾ ਨਾ ਪੈ ਜਾਵੇ, ਕੀ ਇਸ ਗੱਲ ਦੀ ਕੋਈ ਨੈਗੇਟਿਵਿਟੀ, ਨੈਗੇਟਿਵ ਰੋਲ ਵੀ ਹੋਇਆ?
ਸਰ ਨੈਗੇਟਿਵਿਟੀ ਏਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜਿਵੇਂ ਸਾਊਦੀ ਅਰਬ, ਸਾਊਦੀ ਅਰਬ ਦੇ ਵਿੱਚ ਕੋਈ ਸੰਸਥਾ ਚਲਾਣੀ ਜਾਂ ਕੁਛ ਵੀ ਕਰਨਾ ਇੱਕ ਇਲੀਗਲ ਹੈ। ਚਲੋ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਆਪਣਾ ਗਰੁੱਪ ਚਲਾ ਰਹੇ ਆ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦੱਸੂਗਾ ਸਰ, ਹੁਣ ਤੱਕ ਸਾਨੂੰ ਛੇ ਸਾਲ ਹੋ ਗਏ ਗਰੁੱਪ ਦੀ ਸੇਵਾ ਨਿਭਾਉਂਦਿਆਂ ਨੂੰ, ਅਸੀਂ ਹੁਣ ਤੱਕ ਸੱਤਰ ਡੈੱਡ ਬੋਡੀਆਂ ਇੱਥੋਂ ਭੇਜੀਆਂ। ਜਿਹੜੇ ਵੀਰਾਂ ਨੂੰ ਪਤਾ ਹੀ ਨਹੀਂ ਵੀ ਡੈੱਡ ਬੋਡੀ ਭੇਜਣੀ ਹੈ ਕਿੱਦਾਂ ਜਾਂ ਕੀ ਸਿਸਟਮ ਹੈ ਕੀ ਨਹੀਂ, ਪਰ ਸਾਡੇ ਜਾਕੂਬ ਖਾਨ ਜੀ ਵਕੀਲ ਹੈ ਇੱਕ ਇੰਡੀਆ ਵੈਸੀ ਤੋਂ, ਰਾਜਸਥਾਨ ਤੋਂ ਆ, ਸਾਨੂੰ ਉਹ ਬਹੁਤ ਸਪੋਰਟ ਕਰਦੇ ਆ। ਸੋ ਗੱਲ ਇਹ ਵੀ ਜੇ ਇਹ ਗਰੁੱਪ ਨਾ ਹੁੰਦਾ ਤੇ ਉਹ ਪਰਿਵਾਰਾਂ ਨੂੰ ਪਤਾ ਨਹੀਂ ਲੱਗਣਾ ਵੀ ਕਿੱਦਾਂ ਡੈੱਡ ਬੋਡੀ ਭੇਜੀ ਜਾਂਦੀ ਹੈ ਕਿੱਦਾਂ ਨਹੀਂ। ਇੱਕ ਡੈੱਡ ਬੋਡੀ ਦਾ ਖਰਚਾ ਸਰ ਸਾਊਦੀ ਦਾ ਗਿਆਰਾਂ ਤੋਂ ਲੈ ਕੇ ਬਾਰਾਂ ਹਜ਼ਾਰ ਰਿਆਲ, ਇੰਡੀਆ ਦਾ ਢਾਈ ਤੋਂ ਲੈ ਕੇ ਪੌਣੇ ਤਿੰਨ ਲੱਖ ਰੁਪਏ ਖਰਚਾ ਆਉਂਦਾ। ਸੋ ਅਸੀਂ ਸਤਿਗੁਰ ਦੀ ਕਿਰਪਾ ਨਾਲ ਅੱਜ ਤੱਕ ਜਿੰਨੀ ਡੈੱਡ ਬੋਡੀਆਂ ਭੇਜੀਆਂ, ਸੱਤਰ ਡੈੱਡ ਬੋਡੀਆਂ ਫ੍ਰੀ ਖਰਚੇ ਤੇ ਭੇਜੀ, ਕਦੇ ਵੀ ਕਿਸੇ ਕੋਲੋਂ ਪਰਿਵਾਰ ਕੋਲੋਂ ਪੈਸੇ ਨਹੀਂ ਲਿੱਤਾ। ਜੋ ਵੀ ਖਰਚਾ ਹੁੰਦਾ ਸਾਡਾ ਪੰਜ ਸੌ ਸੱਤ ਸੌ ਰਿਆਲ, ਉਹ ਸਾਡੇ ਗਰੁੱਪ ਵੱਲੋਂ ਹੀ ਕੀਤਾ ਜਾਂਦਾ ਹੈ।
ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ punjabi lok channel ਦੇ ਨਾਲ ਗੱਲਬਾਤ ਕੀਤੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।